ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਅਸੀਂ ਇੱਕ ਲੋਹੜੀ ਤੇ ਬਣਾਏ ਸੀ ਇੱਕ, ਤੁਸੀਂ ਲੈ ਲੈਣੇ ਜੀ ਕੌਫੀ ਮੱਗ ਤੇ ਬਹੁਤ ਸਾਰੀ ਪੈਕਿੰਗ ਜਿਹੜੀ ਤੁਸੀਂ ਗਿਫਟ ਬੱਚਿਆਂ ਨੂੰ ਕਰਕੇ ਤੁਸੀਂ ਬਣਾ ਕੇ ਤੁਸੀਂ ਦੇ ਸਕਦੇ ਜੇ। ਬਹੁਤ ਹੀ ਈਜ਼ੀਲੀ ਬਣ ਜਾਂਦੇ ਆ, ਪਲੱਸ ਸੋਹਣੇ ਵੀ ਬਹੁਤ ਲੱਗਦੇ ਆ। ਤੁਸੀਂ ਆਪਣੀ ਰਿਕੁਆਇਰਮੈਂਟ ਦੇ ਵਿੱਚ ਜੋ ਵੀ ਮਰਜ਼ੀ ਇਹਦੇ ਵਿੱਚ ਪਾ ਕੇ ਜਿਹੜਾ ਤੁਸੀਂ ਦੇ ਸਕਦੇ ਜੇ ਤੇ ਬਹੁਤ ਹੀ ਮਤਲਬ ਕਿ ਵਧੀਆ ਗਿਫਟ ਬਣ ਕੇ ਸਸਤੇ ਵਿੱਚ ਤਿਆਰ ਹੋ ਜਾਂਦੇ ਨੇ। ਕੌਫੀ ਮੱਗ ਲੈ ਲੈਣੇ ਆ ਤੇ ਉੱਪਰੋਂ ਜਿਹੜੀ ਸਾਈਡ ਜਿਹੜੀ ਹੁੰਦਾ ਉੱਪਰ ਗਲਾ ਜਿਹੜਾ ਉਹ ਤੁਸੀਂ ਕੱਟ ਕਰ ਲੈਣਾ ਤੇ ਫਿਰ ਇਸ ਨੂੰ ਤੁਸੀਂ ਜਿਹੜਾ ਗਲਾ ਕੱਟਿਆ ਹੋਇਆ ਉੱਪਰੋਂ ਉਹ ਇਹਦੇ ਵਿੱਚ ਪਾ ਕੇ ਤੇ ਤੁਸੀਂ ਇਸ ਤਰੀਕੇ ਨਾਲ ਸੋਹਣੇ ਜਿਹੇ ਗਿਫਟ ਜਿਹੜੇ ਬਣਾ ਕੇ ਬੱਚਿਆਂ ਨੂੰ ਤੁਸੀਂ ਦੇ ਸਕਦੇ ਜੇ ਲੋਹੜੀ ਤੇ। ਹਾਂਜੀ, ਤੇ ਅੱਜ ਅਸੀਂ ਤੁਹਾਨੂੰ ਸਿਖਾਵਾਂਗੇ ਜੀ ਬਿਨਾਂ ਬੇਸਨ ਤੋਂ ਪਕੌੜੇ, ਤੇ ਕਿਉਂਕਿ ਬੇਸਨ ਵਾਲੇ ਪਕੌੜੇ ਤਾਂ ਸਭ ਨੇ ਖਾਧੇ ਹੁੰਦੇ ਆ, ਬਟ ਆ ਬਿਨਾਂ ਬੇਸਨ ਤੋਂ ਪਕੌੜੇ ਜਿਹੜੇ ਆ ਉਹ ਅੱਜ ਬਣਾਵਾਂਗੇ, ਬਹੁਤ ਹੀ ਟੇਸਟ ਬਣਨਗੇ। ਇਹਦੇ ਵਾਸਤੇ ਆਪਾਂ ਲੈ ਲਈ ਜੀ ਮੂੰਗੀ ਦੀ ਦਾਲ ਤੇ ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਮਾਵਾਂ ਦੀ ਦਾਲ ਵੀ ਪਾਵਾਂਗੇ। ਤੇ ਇਹਨੂੰ ਵਾਸ਼ ਕਰਨ ਲਾ ਇਸ ਤਰੀਕੇ ਨਾਲ ਵਾਸ਼ ਕਰਨਾ ਕਿਉਂਕਿ ਇਹਦਾ ਛਿਲਕਾ ਵਗੈਰਾ ਆਪਾਂ ਬਿਲਕੁਲ ਨਹੀਂ ਉਤਾਰਨਾ। ਜੇ ਛਿਲਕਾ ਜੇ ਉਤਰ ਗਿਆ ਫਿਰ ਇਹਦਾ ਕ੍ਰਿਸਪੀਨੈਸ ਜਿਹੜਾ ਉਹ ਚਲੇ ਜਾਏਗਾ। ਤੇ ਫਿਰ ਆਪਾਂ ਦਾਲ ਜਿਹੜੀ ਹੈ ਧੋ ਕੇ ਇੱਕ ਸਾਈਡ ਤੇ ਰੱਖ ਲਈ ਤੇ ਚੌਪ ਕਰ ਲਾਂਗੇ ਜੀ ਇਹਦੇ ਵਾਸਤੇ ਪਿਆਜ਼। ਤੇ ਆਪਾਂ ਮੈਂ ਦੋ ਪਿਆਜ਼ ਲਏ ਸੀ ਮੀਡੀਅਮ ਸਾਈਜ਼ ਦੇ। ਜੇ ਤੁਹਾਡੀ ਦਾਲ ਦੀ ਕੁਆਂਟਿਟੀ ਜ਼ਿਆਦਾ ਹੋਵੇ ਤੇ ਤੁਸੀਂ ਜ਼ਿਆਦਾ ਪਿਆਜ਼ ਵੀ ਲੈ ਸਕਦੇ ਜੀ। ਤੇ ਇਹਦੇ ਵਿੱਚ ਪੈਣਾ ਜੀ ਹਰਾ ਲਸਣ ਤੇ ਹਰਾ ਪਿਆਜ਼ ਤੇ ਹਰਾ ਧਨੀਆ, ਤਨਾ ਧਨੀਆ ਹਰਿਆ ਵੀ ਪਾ ਸਕਦੇ, ਸੁੱਕ ਨਹੀਂ, ਹਰਿਆ ਧਨੀਆ, ਧਨੀਆ ਮਤਲਬ ਹਰਾ ਹੀ ਹੁੰਦਾ ਹੈ ਤੇ ਸੁੱਕਾ ਵੀ ਹੁੰਦਾ ਹੈ, ਬਟ ਇੱਥੇ ਮੇਰੇ ਤੋਂ ਹਰਾ ਧਨੀਆ। ਤੇ ਜੇ ਤੁਸੀਂ ਪਾਲਕ ਪਾਉਣੀ ਹੋਵੇ ਤੇ ਪਾਲਕ ਵੀ ਪਾ ਸਕਦੇ ਜੇ ਆਪਣੀ, ਹੈ ਨਾ, ਬਟ ਪਾਲਕ ਜਿਹੜੀ ਉਹ ਨਹੀਂ ਪੈਂਦੀ ਇਹਦੇ ਵਿੱਚ। ਤੇ ਫਿਰ ਆਪਾਂ ਜਿਹੜੀਆਂ ਹਰੀਆਂ ਮਿਰਚਾਂ ਉਹਨੂੰ ਚੌਪ ਕਰਕੇ ਵੀ ਤੁਸੀਂ ਲੈ ਸਕਦੇ ਜੇ ਤੇ ਤੁਸੀਂ ਗ੍ਰਾਈਂਡ ਇਹਦੇ ਵਿੱਚ ਕਰਨੇ ਹੋਣ ਗ੍ਰਾਈਂਡਰ 'ਚ ਤੇ ਗ੍ਰਾਈਂਡ ਵੀ ਕਰ ਸਕਦੇ ਜੇ। ਤੇ ਤੁਸੀਂ ਗ੍ਰਾਈਂਡ ਕਰਕੇ ਇਹਨਾਂ ਨੂੰ ਸਾਰੇ ਨੂੰ ਸਾਈਡ ਤੇ ਰੱਖ ਲੈਣਾ। ਤੇ ਜਿਹੜਾ ਫਿਰ ਆਪਾਂ ਇਹਦੇ ਵਿੱਚ ਕਰ ਕਰਾਂਗੇ ਜੀ ਇੱਕ ਮਸਾਲਾ ਇਹਦਾ ਵੱਖਰਾ ਜਿਹਾ ਟੇਸਟ ਇਹਦੇ ਨਾਲ ਬਹੁਤ ਵਧੀਆ ਹੁੰਦਾ ਹੈ, ਜਿਹੜਾ ਸੁੱਕਾ ਧਨੀਆ ਤੇ ਜੀਰਾ, ਕਾਲੀਆਂ ਮਿਰਚਾਂ ਤੇ ਦੋ ਆਪਾਂ ਲੈ ਲਾਂਗੇ ਜੀ ਲਾਲ ਮਿਰਚਾਂ। ਤੇ ਆਪਾਂ ਮਸਾਲੇ ਨੂੰ ਜ਼ਿਆਦਾ ਫਾਈਨ ਪਾਊਡਰ ਨਹੀਂ ਬਣਾਉਣਾ, ਥੋੜ੍ਹਾ ਮੋਟਾ ਹੀ ਕਰਨਾ ਆ। ਤੇ ਫਿਰ ਇੱਥੇ ਆਪਾਂ ਦਾਲ ਜਿਹੜੀ ਉਹ ਗ੍ਰਾਈਂਡ ਕਰ ਲਈ, ਪਰ ਦਾਲ ਦਾ ਜ਼ਿਆਦਾ ਪੇਸਟ ਜਿਹਾ ਨਹੀਂ ਬਣਾਉਣਾ। ਤੇ ਇਹਦੇ ਵਾਸਤੇ ਆਪਾਂ ਕੱਚਾ ਆਲੂ ਜਿਹੜਾ ਉਹ ਗ੍ਰੇਟ ਕਰ ਲਿਆ ਜੀ, ਇੱਕ ਆਲੂ। ਤੇ ਜੇ ਤੁਹਾਡੀ ਦਾਲ ਦੀ ਕੁਆਂਟਿਟੀ ਹੋਏ ਤੇ ਤੁਸੀਂ ਜ਼ਿਆਦਾ ਵੀ ਲੈ ਸਕਦੇ। ਤੇ ਪਾਣੀ ਜਿਹੜਾ ਆਪਾਂ ਬਿਲਕੁਲ ਜਿਹੜਾ ਨਿਚੋੜ ਕੇ ਲੈਣਾ ਆ ਆਲੂ ਦਾ, ਕਿਉਂਕਿ ਇਹਦੇ ਵਿੱਚ ਆਪਾਂ ਪਾਣੀ ਦਾ ਬਿਲਕੁਲ ਵੀ ਯੂਜ਼ ਨਹੀਂ ਕਰਨਾ, ਵਿਦਆਊਟ ਪਾਣੀ ਹੀ ਅਸੀਂ ਇਸ ਨੂੰ ਬਣਾਉਣਾ ਆ। ਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਗੋਭੀ ਗ੍ਰੇਟ ਕਰਕੇ। ਜੇ ਤੁਹਾਡੇ ਤੋਂ ਹੋਰ ਵੀ ਕੋਈ ਹਰੀ ਸਬਜ਼ੀ ਹੋਵੇ, ਜਿਵੇਂ ਕਿ ਗਾਜਰਾਂ ਜਾਂ ਪੱਤਾ ਗੋਭੀ, ਉਹ ਵੀ ਤੁਸੀਂ ਇਹਨੂੰ ਗ੍ਰੇਟ ਕਰਕੇ ਛੋਟੀ ਛੋਟੀ ਚੌਪ ਕਰਕੇ ਜਾਂ ਉਹ ਵੀ ਇਹਦੇ ਵਿੱਚ ਐਡ ਔਨ ਕਰ ਸਕਦੇ ਜੀ, ਅਤੇ ਉਹਦੇ ਨਾਲ ਵੀ ਟੇਸਟ ਬਹੁਤ ਹੀ ਵਧੀਆ ਆਵੇਗਾ। ਅਤੇ ਜਿਹੜੀ ਆ ਦਾਲ ਹੈ, ਜਦੋਂ ਵੀ ਗ੍ਰੈਂਡ ਕਰਨੀ ਆ, ਬਿਲਕੁਲ ਪੇਸਟ ਜਿਹਾ ਨਹੀਂ ਬਣਾਉਣਾ, ਥੋੜ੍ਹੀ ਜਿਹੀ ਮੋਟੀ ਰੱਖਣੀ ਹੈ ਅਤੇ ਪਾਣੀ ਬਿਲਕੁਲ ਵੀ ਆਪਾਂ ਇਹਦੇ ਵਿੱਚ ਨਹੀਂ ਪਾਉਣਾ, ਕਿਉਂਕਿ ਜਦੋਂ ਆਪਾਂ ਮਸਾਲੇ ਵਗੈਰਾ ਪਾਵਾਂਗੇ ਤਾਂ ਪਾਣੀ ਜਿਹੜਾ ਸਬਜ਼ੀਆਂ ਦੇ ਵਿੱਚੋਂ ਆਲਮੋਸਟ ਨਿਕਲ ਜਾਏਗਾ। ਅਤੇ ਹੁਣ ਆਪਾਂ ਤੈਨੂੰ ਇੱਥੇ ਜਿਹੜੇ ਆ ਪਕੌੜੇ ਬਣਾਉਣੇ ਸਟਾਰਟ ਕਰ ਦਿੱਤੇ ਨੇ, ਬਟ ਮੈਂ ਇਹਨਾਂ ਨੂੰ ਤੁਹਾਨੂੰ ਦੱਸੂੰਗੀ ਕਿ ਇਹਦੀ ਸ਼ੇਪ ਜਿਹੜੀ ਆਪਾਂ ਕਿੱਦਾਂ ਦੀ ਰੱਖਣੀ ਆ। ਬਿਲਕੁਲ ਜਿਹੜੀ ਆਪਾਂ ਇਹਦੀ ਸ਼ੇਪ ਜਿਹੜੀ ਆ ਗੋਲ ਰੱਖਣੀ ਆ। ਅਤੇ ਜੇ ਤੁਹਾਨੂੰ ਲੱਗੇ ਕਿ ਤੁਹਾਡਾ ਜਿਹੜਾ ਪੇਸਟ ਹੈ ਉਹਦੇ ਵਿੱਚ ਜ਼ਿਆਦਾ ਪਾਣੀ ਜਿਹਾ ਲੱਗਦਾ ਪਿਆ ਆ, ਕਿਉਂਕਿ ਹਰੀਆਂ ਸਬਜ਼ੀਆਂ ਹੋਣ ਕਰਕੇ ਇਹਦੇ ਵਿੱਚ ਨਮਕ ਪਾਇਆ ਜਾਏ ਤਾਂ ਪਾਣੀ ਜਿਹੜਾ ਉਹ ਆ ਜਾਂਦਾ ਆ, ਹੋ ਜਾਂਦਾ, ਅਤੇ ਫਿਰ ਤੁਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਬੇਸਣ ਵਿੱਚ ਪਾ ਸਕਦੇ ਜੀ, ਕਿਉਂਕਿ ਪਕੌੜੇ ਇੱਦਾਂ ਕ੍ਰਿਸਪੀ ਬਣ ਗਏ ਉੱਪਰੋਂ ਅਤੇ ਵਿੱਚੋਂ ਜਿਹੜੇ ਆ ਸੋਫਟ ਹੋਣਗੇ। ਬਟ ਇਹ ਹਾਫ ਡਨ ਨੇ, ਇਹਨੂੰ ਤੁਸੀਂ ਦੂਸਰੀ ਵਾਰ ਵੀ ਹੋਰ ਕੁਰਕੁਰੇ ਕਰ ਸਕਦੇ ਜੀ। ਅਤੇ ਹਾਂਜੀ, ਅਤੇ ਜਿਹੜੀ ਆ ਪਕੌੜਿਆਂ ਦੀ ਸ਼ੇਪ ਬਿਲਕੁਲ ਇੱਦਾਂ ਰੱਖਣੀ ਆ। ਤੁਸੀਂ ਇਹਨੂੰ ਪਕੌੜਿਆਂ ਵਾਂਗਾ ਨਹੀਂ ਕਰਨਾ, ਜਿੱਦਾਂ ਲੱਡੂ ਬਣਾਈਦੇ ਆ, ਲੱਡੂ ਬਣਾ ਬਣਾ ਕੇ ਇਹਦੇ ਵਿੱਚ ਜਿਹੜੇ ਆ ਐਡ ਕਰੀ ਜਾਣੇ ਆ। ਬਹੁਤ ਹੀ ਈਜ਼ੀਲੀ ਬਣ ਜਾਂਦੀ। ਇਸੇ ਕਰਕੇ ਇਹਦੇ ਵਿੱਚ ਪਾਣੀ ਜਿਹੜਾ ਉਹ ਬਿਲਕੁਲ ਵੀ ਨਹੀਂ ਰੱਖਣਾ, ਕਿਉਂਕਿ ਪਾਣੀ ਜੇ ਆਪਾਂ ਪਾਵਾਂਗੇ ਤੇ ਫਿਰ ਇੱਕ ਕ੍ਰਿਸਪੀਨੈਸ ਨਹੀਂ ਬਣਨਗੇ ਤੇ।